ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਉਹ ਬਹੁਤ ਹੀ ਸਰਲ ਅਤੇ ਘਰੇਲੂ ਜਿਹਾ ਉਪਾਅ ਹੈ। ਇਸ ਨੂੰ ਕੋਈ ਵੀ ਵਿਅਕਤੀ ਬੜੀ ਆਸਾਨੀ ਦੇ ਨਾਲ ਕਰ ਸਕਦਾ ਹੈ। ਇਹ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਿਆਂ ਦੀ ਬਹੁਤ ਜ਼ਿਆਦਾ ਕਮੀ ਆ ਰਹੀ ਹੈ ਜਾਂ ਫਿਰ ਤੁਹਾਡੇ ਉੱਪਰ ਤੁਹਾਡੇ ਦੁਸ਼ਮਣ ਬਹੁਤ ਜ਼ਿਆਦਾ ਹਾਵੀ ਹੋ ਰਹੇ ਹਨ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕਲੇ ਕਲੇਸ਼, ਲੜਾਈ ਝਗੜੇ ਰਹਿੰਦੇ ਹਨ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਹਾਡੀ ਫੈਕਟਰੀ, ਕਾਰੋਬਾਰ ਜਾਂ ਦੁਕਾਨ ਦੇ ਵਿੱਚ ਗਾਹਕ ਆਉਣੇ ਬੰਦ ਹੋ ਗਏ ਹਨ, ਤੁਹਾਡਾ ਕਾਰੋਬਾਰ ਰੁਕ ਚੁੱਕਿਆ ਹੈ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਆਪਾਂ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ। ਇਸ ਲਈ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਆਓ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਆਪਣੇ ਘਰ ਦੇ ਵਿੱਚ ਆਪਾਂ ਉਤਾਰਾ ਤਾਂ ਕਰ ਲੈਂਦੇ ਹਾਂ। ਉਤਾਰੇ ਤੋਂ ਭਾਵ ਕਿ ਕੋਈ ਨਜ਼ਰ ਉਤਾਰਦਾ ਹੈ, ਕੋਈ ਲੌਂਗ ਅਤੇ ਕਾਲੀ ਮਿਰਚ ਦੇ ਨਾਲ ਨਜ਼ਰ ਉਤਾਰਦਾ ਹੈ, ਕਈ ਲੋਕ ਲਾਲ ਮਿਰਚ ਜੋ ਡੰਡੀ ਵਾਲੀ ਸੁੱਕੀ ਹੋਈ ਹੁੰਦੀ ਹੈ ਉਸ ਦੇ ਨਾਲ ਆਪਣੀ ਨਜ਼ਰ ਉਤਾਰਦੇ ਹਨ। ਉਸੇ ਤਰ੍ਹਾਂ ਕਈ ਲੋਕੀ ਨਮਕ ਦੇ ਨਾਲ ਵੀ ਨਜ਼ਰ ਉਤਾਰਦੇ ਹਨ ਤੇ ਕਈ ਲੋਕੀ ਚਾਹ ਪੱਤੀ ਦੇ ਨਾਲ ਵੀ ਨਜ਼ਰ ਉਤਾਰਦੇ ਹਨ। ਇਸ ਨਾਲ ਸਾਡੇ ਵਿੱਚ ਜਿਹੜੀ ਨੈਗੇਟਿਵਿਟੀ ਹੁੰਦੀ ਹੈ ਉਹ ਸਾਰੀ ਨਿਕਲ ਜਾਂਦੀ ਹੈ। ਪਰ ਇਸ ਤੋਂ ਇਲਾਵਾ ਕਈ ਚੀਜ਼ਾਂ ਅਜਿਹੀਆਂ ਵੀ ਹੁੰਦੀਆਂ ਹਨ ਜੋ ਇੱਕਦਮ ਸਾਡੇ ਸਰੀਰ ਦੇ ਅੰਦਰ ਪ੍ਰਵੇਸ਼ ਕਰ ਜਾਂਦੀਆਂ ਹਨ, ਪ੍ਰਵੇਸ਼ ਕਰਕੇ ਬੈਠ ਜਾਂਦੀਆਂ ਹਨ। ਅਸੀਂ ਚਾਹੁੰਦੇ ਹਾਂ ਕਿ ਉਹ ਕੀ ਹੈ, ਉਹ ਇਹ ਵੀ ਹੋ ਜਾਂਦਾ ਹੈ ਕਿ ਅੱਜ ਦੀ ਜਿਹੜੀ ਇੱਕ ਅਜਿਹੀ ਚੀਜ਼ ਹੈ, ਅਸੀਂ ਇੱਕ ਅਜਿਹਾ ਉਪਾਅ ਤੁਹਾਡੇ ਨਾਲ ਦੱਸਣ ਜਾ ਰਹੇ ਹਾਂ, ਉਹ ਹੈ ਲਸਣ ਦਾ ਉਪਾਅ। ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਚਮਤਕਾਰੀ ਹੁੰਦਾ ਹੈ, ਕਿਉਂਕਿ ਜਿਹੜੀ ਲਸਣ ਦੀ ਖੁਸ਼ਬੂ ਹੁੰਦੀ ਹੈ, ਸੁਗੰਧ ਹੁੰਦੀ ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਲਸਣ ਦੀ ਖੁਸ਼ਬੂ ਜਿਹੜੀ ਉਹ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ ਕਿ ਇਸ ਦੇ ਨਾਲ ਤੁਸੀਂ ਆਪਣੇ ਆਪ ਹੀ ਸਮਝ ਸਕਦੇ ਹੋ ਕਿ ਲਸਣ ਜੋ ਹੁੰਦਾ ਹੈ ਤੇ ਉਸ ਦੇ ਉਪਾਅ ਕਰਦੇ ਹਨ, ਟੋਟਕੇ ਕਰਦੇ ਹਨ, ਉਹ ਕਿੰਨੇ ਜ਼ਿਆਦਾ ਤਾਕਤਵਰ ਹੋਣਗੇ, ਕਿੰਨੇ ਜ਼ਿਆਦਾ ਸ਼ਕਤੀਸ਼ਾਲੀ ਹੋਣਗੇ। ਤੇ ਇਸੇ ਤਰ੍ਹਾਂ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਛੋਟਾ ਜਿਹਾ ਟੋਟਕਾ ਤੇ ਉਪਾਅ ਕਰਦੇ ਹਾਂ, ਇਸ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਹਨ ਭੂਤ ਪ੍ਰੇਤ ਬਲਾਵਾਂ ਹੁੰਦੀਆਂ ਹਨ, ਉਹ ਸਾਰੀਆਂ ਹੀ ਸਾਡੇ ਘਰ ਤੋਂ ਦੂਰ ਹੋ ਜਾਂਦੀਆਂ ਹਨ। ਕਹਿਣ ਤੋਂ ਭਾਵ ਕਿ ਲਸਣ ਦੇ ਉਪਾਅ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਭਾਵੇਂ ਕਿੰਨੀ ਵੀ ਪਰੇਸ਼ਾਨੀ ਕਿਉਂ ਨਾ ਹੋਵੇ, ਉਹ ਸਾਰੀ ਹੀ ਦੂਰ ਹੋ ਜਾਂਦੀ ਹੈ। ਜਿਵੇਂ ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਨੈਗੇਟਿਵਿਟੀ ਹੁੰਦੀ ਹੈ ਤੇ ਜਦੋਂ ਲਸਣ ਦਾ ਉਪਾਅ ਕਰੋਗੇ ਤੇ ਲਗਭਗ ਅਸੀਂ 90% ਦੇ ਕਰੀਬ ਤੁਹਾਡੇ ਘਰ ਦੇ ਵਿੱਚੋਂ ਜਿੰਨੀ ਵੀ ਨੈਗੇਟਿਵਿਟੀ ਹੋਵੇਗੀ ਉਹ ਦੂਰ ਹੋਵੇਗੀ। ਇਸੇ ਤਰ੍ਹਾਂ ਅਸੀਂ ਜੋ ਤੁਹਾਨੂੰ ਲਸਣ ਦੇ ਬਾਰੇ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਹ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚੋਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਉਹ ਸਾਰੀਆਂ ਦੂਰ ਹੋਣਗੀਆਂ। ਜਿਵੇਂ ਸਾਡਾ ਕੋਈ ਆਪਣਾ ਬਿਜ਼ਨਸ ਹੁੰਦਾ ਹੈ, ਸਾਡੇ ਬਿਜ਼ਨਸ ਦਾ ਜਿਹੜਾ ਕਾਰੋਬਾਰ ਹੁੰਦਾ ਹੈ ਉਹ ਚੱਲਦਾ ਚੱਲਦਾ ਅਚਾਨਕ ਰੁਕ ਜਾਂਦਾ ਹੈ, ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਜਾਂ ਫਿਰ ਸਾਡੀ ਕੋਈ ਸ਼ੋਪ ਹੁੰਦੀ ਹੈ, ਉੱਥੇ ਗਾਹਕ ਆਉਣੇ ਘੱਟ ਜਾਂਦੇ ਹਨ। ਕਈ ਵਾਰ ਅਸੀਂ ਸੋਚਦੇ ਹਾਂ ਕਿ ਜਿਵੇਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ। ਇਸੇ ਤਰ੍ਹਾਂ ਹੀ ਹੁੰਦਾ ਹੈ, ਸਾਡੇ ਕਾਰੋਬਾਰ ਦੇ ਉੱਪਰ ਕਿਸੇ ਨੇ ਰੋਕ ਲਗਾ ਦਿੱਤੀ ਹੁੰਦੀ ਹੈ। ਸਾਨੂੰ ਬਿਲਕੁਲ ਵੀ ਸਮਝ ਨਹੀਂ ਆਉਂਦਾ ਕਿ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ, ਜਿਸ ਦੇ ਨਾਲ ਸਾਡਾ ਕਾਰੋਬਾਰ ਜਿਹੜਾ ਦੁਬਾਰਾ ਫਿਰ ਤੋਂ ਉਸੇ ਹੀ ਤਰ੍ਹਾਂ ਚੱਲਦਾ ਹੋ ਜਾਵੇ। ਤੁਸੀਂ ਕੀ ਕਰਨਾ ਹੈ, ਉਸ ਦੇ ਲਈ ਤੁਹਾਨੂੰ ਚਾਹੀਦੀਆਂ ਹਨ 3 ਲਸਣ ਦੀਆਂ ਕਲੀਆਂ। ਕਈ ਵਾਰ ਕੀ ਹੁੰਦਾ ਹੈ ਕਿ ਇੱਕ ਲਸਣ ਦੀ ਜਿਵੇਂ ਗੰਢੀ ਹੁੰਦੀ ਹੈ ਤੇ ਆਪਾਂ ਸੋਚਦੇ ਹਾਂ ਕਿ ਜਿਵੇਂ ਉਹ 3 ਚਾਹੀਦੀਆਂ ਹਨ, ਉਹ 3 ਨਹੀਂ ਚਾਹੀਦੀਆਂ। ਇੱਕ ਲਸਣ ਦੀ ਗੰਢੀ ਦੇ ਵਿੱਚੋਂ ਛੋਟੀਆਂ-ਛੋਟੀਆਂ ਜਿਹੜੀਆਂ ਆਪਾਂ ਕਲੀਆਂ ਤੋੜ ਕੇ ਉਸ ਨੂੰ ਗਿਣ ਕੇ ਤੇ ਉਹ ਲੈਣੀਆਂ ਹਨ। ਭਾਵ ਕਿ ਜਿਵੇਂ ਆਪਾਂ ਗੰਢੇ ਦੇ ਵਿੱਚੋਂ ਕਲੀਆਂ ਤੋੜ ਕੇ ਉਸ ਨੂੰ ਛਿੱਲ ਕੇ ਤੇ ਸਬਜ਼ੀ ਦੇ ਵਿੱਚ ਪਾਉਂਦੇ ਹਾਂ, ਉਸੇ ਹੀ ਤਰ੍ਹਾਂ ਸਾਨੂੰ 3 ਲਸਣ ਦੀਆਂ ਕਲੀਆਂ ਚਾਹੀਦੀਆਂ ਨੇ। ਤੇ ਜੋ ਲਸਣ ਤੁਸੀਂ ਲੈ ਰਹੇ ਹੋ, ਜਿਵੇਂ ਕਈ ਵਾਰ ਲਸਣ ਥੋੜ੍ਹਾ ਜਿਹਾ ਗਲ ਜਾਂਦਾ ਹੈ, ਕਾਲਾ ਹੋ ਜਾਂਦਾ ਹੈ, ਇਸ ਤਰੀਕੇ ਦਾ ਨਹੀਂ ਹੋਣਾ ਚਾਹੀਦਾ। ਲਸਣ ਇੱਕਦਮ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ। ਕਈ ਵਾਰ ਅਸੀਂ ਆਪਣੇ ਘਰ ਦੇ ਵਿੱਚ ਲਸਣ ਕਾਫੀ ਸਮਾਂ ਰੱਖਦੇ ਹਾਂ, ਉਹ ਕਾਲਾ ਹੋ ਕੇ ਤੇ ਥੋੜ੍ਹਾ ਜਿਹਾ ਗਲ ਜਾਂਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਫਰੈਸ਼ ਸਾਫ਼ ਸੁਥਰਾ ਨਹੀਂ ਹੈਗਾ ਤਾਂ ਤੁਸੀਂ ਬਾਜ਼ਾਰ ਤੋਂ ਲਿਆ ਸਕਦੇ ਹੋ। 3 ਕਲੀਆਂ ਲਸਣ ਦੀਆਂ ਲੈਣੀਆਂ ਹਨ। 3 ਕਲੀਆਂ ਲਸਣ ਦੀਆਂ ਲੈਣ ਤੋਂ ਬਾਅਦ ਤੁਸੀਂ ਇੱਕ ਛੋਟਾ ਜਿਹਾ ਰੁਮਾਲ ਦੇ ਸਾਈਜ਼ ਦਾ ਲਾਲ ਰੰਗ ਦਾ ਕੱਪੜਾ ਲੈਣਾ ਹੈ। ਜਿਹੜੀਆਂ ਤੁਸੀਂ 3 ਕਲੀਆਂ ਲਈਆਂ ਨੇ ਉਹ ਲਸਣ ਦੀਆਂ, ਉਹਨਾਂ ਨੂੰ ਤੁਸੀਂ ਕੀ ਕਰਨਾ ਹੈ ਕਿ ਥੋੜ੍ਹਾ ਜਿਹਾ ਤੁਸੀਂ ਆਪਣੀ ਉਂਗਲੀ 'ਤੇ ਲਗਾ ਕੇ ਉਹ ਤਿੰਨੋਂ ਲਸਣ ਦੀਆਂ ਕਲੀਆਂ ਉੱਪਰ ਲਗਾ ਦੇਣੀਆਂ ਨੇ। ਇਸੇ ਤਰ੍ਹਾਂ ਉੱਪਰ ਸੰਧੂਰ ਲਗਾਉਣ ਤੋਂ ਬਾਅਦ ਜਿਹੜਾ ਲਾਲ ਕੱਪੜਾ ਹੋਵੇਗਾ ਉਸ 'ਤੇ ਤੁਸੀਂ ਗੰਢ ਮਾਰ ਲਓ, ਜਾਂ ਫਿਰ ਕਿਸੇ ਨਾਲ ਪੋਟਲੀ ਉਸ ਦੀ ਤੁਸੀਂ ਬਣਾ ਲਓ। ਉਹ ਜਿਹੜੀ ਤੁਸੀਂ ਪੋਟਲੀ ਤਿਆਰ ਕੀਤੀ ਹੈ, ਜਿੱਥੇ ਤੁਸੀਂ ਆਪਣਾ ਕਾਊਂਟਰ ਬਣਾਇਆ ਹੈ, ਤੁਸੀਂ ਗੱਲੇ ਦੇ ਵਿੱਚ ਪੈਸੇ ਰੱਖਦੇ ਹੋ, ਤੁਸੀਂ ਉੱਥੇ ਇਹ 3 ਲਸਣ ਦੀਆਂ ਕਲੀਆਂ ਨੂੰ ਰੱਖ ਦੇਣਾ ਹੈ। ਲਾਲ ਕੱਪੜੇ ਦੇ ਸਮੇਤ ਹੀ ਰੱਖਣਾ ਹੈ। ਜੋ ਤੁਸੀਂ ਪੋਟਲੀ ਤਿਆਰ ਕੀਤੀ ਹੈ, ਉਸ ਸਾਰੀ ਹੀ ਪੋਟਲੀ ਨੂੰ ਤੁਸੀਂ ਉੱਥੇ ਰੱਖ ਦੇਣਾ ਹੈ ਜਿੱਥੇ ਤੁਸੀਂ ਆਪਣੇ ਪੈਸੇ ਰੱਖਦੇ ਹੋ। ਜਿੱਥੇ ਤੁਹਾਡੇ ਕਾਰੋਬਾਰ ਦਾ ਲੋਕਰ ਹੋਵੇਗਾ, ਉੱਥੇ ਤੁਸੀਂ ਇਹ ਰੱਖਣਾ ਹੈ ਤੇ ਜੋ ਵੀ ਤੁਹਾਡੀਆਂ ਰੁਕਾਵਟਾਂ ਆ ਰਹੀਆਂ ਸਨ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੇ ਇਹ ਮਨ ਦੇ ਵਿੱਚ ਸੋਚਿਆ ਕਿ ਸਾਡੇ ਹੋਰ ਕੰਮਾਂ ਕਾਰਾਂ ਦੇ ਵਿੱਚ ਰੁਕਾਵਟ ਨਾ ਆਵੇ, ਉੱਥੇ ਵੀ ਇਹ ਰੱਖ ਲਈਏ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ। ਜਿੱਥੇ ਕੰਮ ਕਾਰ ਦੇ ਵਿੱਚ ਰੁਕਾਵਟ ਪੈ ਰਹੀ ਹੈ, ਕਾਰੋਬਾਰ ਦੇ ਵਿੱਚ ਰੁਕਾਵਟ ਪੈ ਰਹੀ ਹੈ, ਸਿਰਫ ਉਹੀ ਇਹ ਉਪਾਅ ਕਰਨ। ਤੇ ਜੇਕਰ ਤੁਸੀਂ ਇਸ ਨੂੰ ਆਪਣੇ ਗੱਲੇ ਜਾਂ ਵੀ ਜਿੱਥੇ ਪੈਸੇ ਰੱਖਦੇ ਹੋ ਉੱਥੇ ਨਹੀਂ ਰੱਖਣਾ ਚਾਹੁੰਦੇ, ਤੇ ਜਿੱਥੇ ਤੁਹਾਡੇ ਮੇਨ ਗੇਟ ਹੁੰਦਾ ਹੈ, ਜਿੱਥੋਂ ਗਾਹਕ ਤੁਹਾਡੇ ਐਂਟਰ ਕਰਦੇ ਹਨ ਫੈਕਟਰੀ ਦੇ ਵਿੱਚ ਜਾਂ ਫਿਰ ਦੁਕਾਨ ਦੇ ਵਿੱਚ, ਇੱਕ ਸਾਈਡ 'ਤੇ ਕਰਕੇ ਜਿੱਥੇ ਕਿਸੇ ਨੂੰ ਨਜ਼ਰ ਨਾ ਆਵੇ, ਉਸ ਰਸਤੇ 'ਤੇ ਇਸ ਪੋਟਲੀ ਨੂੰ ਤੁਸੀਂ ਲਟਕਾ ਦੇਣਾ। ਤੇ ਤੁਸੀਂ ਜਦੋਂ ਇਹ ਉਪਾਅ ਕਰੋਗੇ ਨਾ, ਦੇਖੋ ਕਿ ਜਿਹੜੇ ਵਿਅਕਤੀ ਨੇ ਵੀ, ਜਿਹੜੇ ਮਨੁੱਖ ਨੇ, ਲੋਕਾਂ ਨੇ ਤੁਹਾਡੇ ਕਾਰੋਬਾਰ 'ਤੇ ਰੋਕ ਲਗਾਈ ਹੋਵੇਗੀ, ਇਹ ਲਸਣ ਦੀ ਛੋਟੀ ਜਿਹੀ ਪੋਟਲੀ ਉਹ ਸਾਰੀ ਰੋਕ ਨੂੰ ਹਟਾ ਦੇਵੇਗੀ। ਇਹ ਉਪਾਅ ਜਿਸ ਦਿਨ ਕਰੋਗੇ, ਤੁਸੀਂ ਪੋਟਲੀ ਲਗਾਓਗੇ ਆਪਣੀ ਦੁਕਾਨ ਜਾਂ ਫੈਕਟਰੀ ਦੇ ਵਿੱਚ, ਤਾਂ ਤੁਸੀਂ ਦੇਖੋਗੇ ਲਗਾਉਂਦੇ ਸਾਰ ਉਸੇ ਦਿਨ ਹੀ 80% ਲੋਕ ਤੁਹਾਡੀ ਦੁਕਾਨ ਦੇ ਵਿੱਚ ਆਉਣਾ ਸ਼ੁਰੂ ਕਰ ਦੇਣਗੇ। ਤੇ ਕਹਿਣ ਤੋਂ ਭਾਵ ਕਿ ਇਸ ਉਪਾਅ ਦੇ ਨਾਲ ਤੁਹਾਨੂੰ 80% ਫਾਇਦਾ ਹੋਵੇਗਾ। ਇਹ ਸੀ ਪਹਿਲਾ ਉਪਾਅ। ਤੇ ਦੂਸਰੇ ਉਪਾਅ ਦੀ ਗੱਲ ਕਰਦੇ ਹਾਂ। ਜਿਨ੍ਹਾਂ ਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਰਹਿੰਦਾ ਹੈ, ਲੜਾਈ ਝਗੜੇ ਰਹਿੰਦੇ ਹਨ, ਉਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇਹ ਉਪਾਅ ਕਰਨ ਦੇ ਲਈ 5 ਕਲੀਆਂ ਲਸਣ ਦੀਆਂ ਜਾਂ ਫਿਰ 7 ਕਲੀਆਂ ਵੀ ਲੈ ਸਕਦੇ ਹੋ। ਜੇ ਕੋਈ ਤੁਸੀਂ 7 ਕਲੀਆਂ ਲੈ ਰਹੇ ਹੋ ਤਾਂ 7 ਕਲੀਆਂ ਦੇ ਨਾਲ ਤੁਸੀਂ ਇੱਕ ਵੱਡੀ ਸੂਈ ਲੈ ਲੈਣੀ ਹੈ। ਜਿਵੇਂ ਕਿ ਇੱਕ ਸੂਈ ਦੇ ਵਿੱਚ 7 ਕਲੀਆਂ ਨੂੰ ਤੁਸੀਂ ਪਰੋ ਲੈਣਾ ਹੈ। ਉਸ ਦੇ ਵਿੱਚ ਪਰੋਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ, ਮੇਨ ਐਂਟਰੀ ਹੋਵੇਗੀ, ਜਿੱਥੋਂ ਤੁਸੀਂ ਆਪਣੇ ਘਰ ਦੇ ਅੰਦਰ ਐਂਟਰ ਕਰਦੇ ਹੋ, ਉੱਥੇ ਜਾ ਕੇ ਤੁਸੀਂ ਜਿਹੜੀ ਮਰਜ਼ੀ ਸਾਈਡ 'ਤੇ ਥੋੜ੍ਹੀ ਜਿਹੀ ਮਿੱਟੀ ਪੁੱਟ ਕੇ ਇਸ ਲਸਣ ਦੀਆਂ ਕਲੀਆਂ ਨੂੰ ਸੂਈ ਦੇ ਸਮੇਤ ਤੁਸੀਂ ਮਿੱਟੀ ਦੇ ਵਿੱਚ ਗੱਡ ਦੇਣਾ ਹੈ। ਕਾਫੀ ਡੂੰਘਾ ਕਰਕੇ ਉੱਪਰ ਤੁਸੀਂ ਮਿੱਟੀ ਪਾ ਦੇਣੀ ਹੈ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਉੱਪਰ ਕਿਸੇ ਦਾ ਜੋ ਵੀ ਕੁਝ ਕੀਤਾ ਕਰਵਾਇਆ ਹੋਵੇਗਾ, ਜਿਨ੍ਹਾਂ ਦੇ ਘਰਾਂ ਦੇ ਵਿੱਚ ਲੜਾਈ ਕਲੇਸ਼ ਹੋ ਰਿਹਾ ਹੋਵੇ, ਝਗੜੇ ਰਹਿੰਦੇ ਹੋਣ, ਉਹਨਾਂ ਦੇ ਘਰ ਦੇ ਵਿੱਚ ਪੈਸਾ ਨਾ ਆਵੇ ਤੇ ਸਾਰੀਆਂ ਹੀ ਪ੍ਰੋਬਲਮ ਜਿਹੜੀਆਂ ਹਨ ਇਸ ਨੂੰ ਕਰਨ ਦੇ ਨਾਲ ਦੂਰ ਹੋਣਗੀਆਂ।
ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਜਦੋਂ ਪੈਸਾ ਨਹੀਂ ਆਉਂਦਾ, ਪੈਸਾ ਨਾ ਹੋਣ ਕਰਕੇ ਸਾਡੇ ਘਰ ਵਿੱਚ ਲੜਾਈ ਝਗੜੇ ਵੱਧ ਜਾਂਦੇ ਹਨ। ਪਰ ਕਈ ਵਾਰ ਸਾਡੇ ਘਰ ਲੜਾਈ ਝਗੜਿਆਂ ਦਾ ਹੋਰ ਕਾਰਨ ਹੁੰਦਾ ਹੈ ਜੋ ਕਿ ਸਾਨੂੰ ਸਮਝ ਨਹੀਂ ਆਉਂਦਾ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਜਦੋਂ ਕਰੋਗੇ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆਵੇਗੀ, ਲੜਾਈ ਝਗੜੇ ਦੂਰ ਹੋਣਗੇ। ਜਿਹੜੇ ਤੁਹਾਡੇ ਦੁਸ਼ਮਣ ਹੋਣਗੇ ਉਹ ਇਹ ਚੀਜ਼ ਦੇਖਦੇ ਹੀ ਰਹਿ ਜਾਣਗੇ। ਜੋ ਚੀਜ਼ਾਂ ਉਹਨਾਂ ਦੇ ਉੱਪਰ ਕੀਤੀਆਂ ਸੀ ਉਹਨਾਂ ਦਾ ਤਾਂ ਅਸਰ ਉਹਨਾਂ ਦੇ ਉੱਪਰ ਹੀ ਉਲਟ ਹੋ ਜਾਵੇਗਾ। ਇਹਨਾਂ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਕਿਵੇਂ ਆ ਗਈ, ਉਹ ਇਹ ਚੀਜ਼ ਨੂੰ ਸੋਚਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਇਹ ਸੀ ਦੂਸਰਾ ਉਪਾਅ ਜਿਸ ਨੂੰ ਕਰਨ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ, ਲਾਭ ਮਿਲੇਗਾ। ਤੇ ਹੁਣ ਗੱਲ ਕਰਦੇ ਹਾਂ ਜੀ ਤੀਸਰੇ ਉਪਾਅ ਦੀ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਉਪਾਅ ਨੂੰ ਤੁਸੀਂ ਕਿਹੜੇ ਸਮੇਂ ਕਰਨਾ ਹੈ, ਕਦੋਂ ਕਰਨਾ ਹੈ। ਤੇ ਇਸ ਨੂੰ ਜੇਕਰ ਤੁਸੀਂ ਮੰਗਲਵਾਰ ਵਾਲੇ ਦਿਨ ਕਰੋਗੇ ਤਾਂ ਇਹ ਉਪਾਅ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਵੇਗਾ। ਮੰਗਲਵਾਰ ਦੇ ਨਾਲ ਨਾਲ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਜਾਂ ਫਿਰ ਐਤਵਾਰ ਵੀ ਕਰ ਸਕਦੇ ਹੋ। ਇਸ ਦਿਨ ਕਰਨ ਦੇ ਨਾਲ ਇਸ ਦਾ ਤੁਹਾਨੂੰ ਫਾਇਦਾ ਜ਼ਿਆਦਾ ਹੋਵੇਗਾ। ਪਰ ਇਸ ਤੋਂ ਇਲਾਵਾ ਕੋਸ਼ਿਸ਼ ਕਰੋ ਮੰਗਲਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰੋ। ਤੇ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕਾਂ ਨੂੰ ਰਾਤ ਸੌਂਦੇ ਸਮੇਂ ਬਹੁਤ ਜ਼ਿਆਦਾ ਡਰ ਲੱਗਦਾ ਹੈ, ਜਿਵੇਂ ਕਿ ਕੋਈ ਮਾੜੀ ਚੀਜ਼ ਜਾਂ ਕਿਤੇ ਬੁਰੀ ਛਾਇਆ ਦਾ ਜਾਂ ਫਿਰ ਡਰਾਉਣੇ ਸੁਪਨੇ ਆਉਂਦੇ ਹਨ, ਬਹੁਤ ਜ਼ਿਆਦਾ ਰਾਤ ਦੇ ਸਮੇਂ ਸੁੱਤੇ ਪਏ ਡਰ ਜਾਂਦੇ ਹਨ, ਉਹਨਾਂ ਦੇ ਲਈ ਇਹ ਉਪਾਅ ਹੈ। ਉਹਨਾਂ ਕੀ ਕਰਨਾ ਹੈ ਕਿ ਇੱਕ ਲਸਣ ਦੀ ਕਲੀ ਲੈਣੀ ਹੈ। ਇਸ ਕਲੀ ਨੂੰ ਤੁਸੀਂ, ਜਿਵੇਂ ਆਪਾਂ ਦੇਖਦੇ ਹਾਂ ਕਿ ਲਸਣ ਕਾਫੀ ਮੋਟਾ-ਮੋਟਾ ਹੁੰਦਾ ਹੈ, ਉਹਦੀਆਂ ਕਲੀਆਂ ਵੀ ਮੋਟੀਆਂ ਹੁੰਦੀਆਂ ਹਨ, ਤੁਸੀਂ ਉਹ ਲਸਣ ਲੈਣਾ ਹੈ ਤੇ ਉਪਾਅ ਨੂੰ ਕਰਨ ਦੇ ਲਈ ਇੱਕ ਲਸਣ ਲੈਣਾ ਹੈ, ਇੱਕ ਕਲੀ ਜੋ ਕਾਫੀ ਮੋਟੀ ਹੋਵੇ ਤੇ ਵਧੀਆ ਸਾਫ਼ ਸੁਥਰੀ ਹੋਵੇ, ਕਿਸੇ ਪਾਸਿਓਂ ਕਾਲੀ ਜਾਂ ਫਿਰ ਗਲੀ ਨਾ ਹੋਵੇ। ਉਸ ਲਸਣ ਦੀ ਕਲੀ ਨੂੰ ਤੁਸੀਂ ਛਿੱਲ ਕੇ ਰਾਤ ਨੂੰ ਸੌਣ ਦੇ ਸਮੇਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਜਾਣਾ ਹੈ। ਜਦੋਂ ਅਗਲੀ ਸਵੇਰ ਹੋਈ, ਤੁਸੀਂ ਇਸ ਗੱਲ ਨੂੰ ਨੋਟ ਕਰਿਓ ਕਿ ਜੇਕਰ ਤੁਹਾਨੂੰ ਉਹ ਜਿਹੜੀ ਕਲੀ ਹੋਵੇਗੀ ਜੋ ਰਾਤ ਦੇ ਸਮੇਂ ਸਿਰਹਾਣੇ ਦੇ ਨੀਚੇ ਰੱਖੀ ਸੀ, ਉਹ ਲਸਣ ਦੀ ਕਲੀ ਦਾ ਰੰਗ ਬਦਲ ਗਿਆ ਹੋਵੇਗਾ। ਇਸ ਚੀਜ਼ ਨੂੰ ਤੁਸੀਂ ਨੋਟ ਕਰਿਓ। ਇਸੇ ਤਰ੍ਹਾਂ ਅਗਲੇ ਦਿਨ ਤੁਸੀਂ ਇਹ ਚੈੱਕ ਕਰਨ ਤੋਂ ਬਾਅਦ ਇਹ ਲਸਣ ਦੀ ਕਲੀ ਨੂੰ ਚੁੱਕ ਲੈਣਾ ਹੈ ਤੇ ਆਪਣੇ ਘਰ ਤੋਂ ਬਾਹਰ ਕਿਸੇ ਦੂਰ ਜਗ੍ਹਾ ਤੇ ਸੁੱਟ ਕੇ ਦੱਬ ਦੇਣਾ ਹੈ। ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਇਸੇ ਤਰ੍ਹਾਂ ਤੁਸੀਂ ਜੇਕਰ ਹਰ ਰੋਜ਼ 11 ਦਿਨ 3-4 ਲਸਣ ਦੀਆਂ ਕਲੀਆਂ, 3-4 ਸੁੱਕੀਆਂ ਲਾਲ ਮਿਰਚਾਂ ਡੰਡੀ ਵਾਲੀਆਂ ਦੇ ਨਾਲ ਇਹ ਉਪਾਅ ਕਰੋਗੇ, ਉਤਾਰਾ ਕਰੋਗੇ, ਤਾਂ ਤੁਸੀਂ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਦੇਖੋਗੇ ਕਿ ਬਿਲਕੁਲ ਹੀ ਤੁਸੀਂ ਡਰਨਾ ਬੰਦ ਕਰ ਦਿਓਗੇ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ, ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।